ਮੋਗਾ ਦੇ ਬੱਧਨੀ ਕਲਾਂ 'ਚ ਬੀਤੀ ਰਾਤ ਦਰਦਨਾਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਜਾਣਕਾਰੀ ਮੁਤਾਬਕ ਬੀਤੇ ਦਿਨੀ ਬੱਧਨੀ ਕਲਾਂ ਦੇ ਤਿੰਨ ਨੌਜਵਾਨ ਫਿਲਮ ਦੇਖਣ ਲਈ ਲੁਧਿਆਣਾ ਗਏ ਹੋਏ ਸਨ। ਵਾਪਸ ਘਰ ਆਉਣ ਤੇ ਲਿੰਕ ਰੋਡ ਤੇ ਬਣੇ ਸਪੀਡ ਬ੍ਰੇਕਰ ਕਾਰਨ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਉਹ ਛੱਪੜ ਵਿੱਚ ਜਾ ਡਿੱਗੀ ਅਤੇ ਤਿੰਨੇ ਨੌਜਵਾਨਾਂ ਦੀ ਮੌਕੇ ਤੇ ਹੀ ਪਾਣੀ 'ਚ ਡੁੱਬਣ ਕਰਕੇ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਛਾਣ ਧਰਮਿੰਦਰ ਸਿੰਘ ਬੱਬੂ ਪੁੱਤਰ ਸੋਹਣ ਲਾਲ, ਮੰਗਲਜੀਤ ਸਿੰਘ ਪੁੱਤਰ ਪਾਲ ਸਿੰਘ ਅਤੇ ਮਨਪ੍ਰੀਤ ਸਿੰਘ ਪੁੱਤਰ ਭਗਵਾਨ ਸਿੰਘ ਦੇ ਨਾਮ ਤੇ ਹੋਈ ਹੈ। ਜਾਣਕਾਰੀ ਮੁਤਾਬਕ ਦੋ ਨੌਜਵਾਨਾਂ ਦੀ ਲਾਸ਼ਾਂ ਨੂੰ ਰਾਤ ਵੇਲੇ ਹੀ ਕੱਢ ਲਿਆ ਗਿਆ ਸੀ, ਜਦਕਿ ਇੱਕ ਨੌਜਵਾਨ ਦੀ ਲਾਸ਼ ਨੂੰ ਅੱਜ ਸਵੇਰ ਬਾਹਰ ਕੱਢਿਆ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਲੱਗਾ?
ਇਹ ਜੀ ਰਾਤ ਨੂੰ ਗਿਆਰਾਂ ਕੁ ਵਜੇ ਦੀ ਗੱਲ ਆ, ਯਾਨੀ ਕਿ ਗਿਆਰਾਂ ਕੁ ਵੀਹ ਤੇ ਖੜਕਾ ਹੋਇਆ ਕਾਫੀ, ਤੇ ਜਦੋਂ ਖੜਕਾ ਹੋਇਆ ਅਸੀਂ ਉੱਠ ਕੇ ਦੇਖਿਆ ਛੱਪੜ ਦੇ ਵਿੱਚ ਗੱਡੀ ਸੀ, ਲਾਈਟਾਂ ਜਗ ਰਹੀਆਂ ਸੀਗੀਆਂ।
ਗਿਆਰਾਂ ਵਜੇ
ਅਸੀਂ ਉਦੋਂ ਆਏ, ਫਿਰ ਫੋਨ ਫਾਨ ਕੀਤੇ ਸਾਰਿਆਂ ਨੂੰ, ਹੋਕਾ ਦਵਾਇਆ ਪਿੰਡ ਦੇ ਵਿੱਚ। ਹੋਕਾ ਦਵਾ ਕੇ ਫਿਰ ਪਿੰਡ ਤੋਂ ਕਾਫੀ ਲੋਕਾਂ ਨੇ ਆਇਆ, ਆ ਕੇ ਫਿਰ ਇੱਕ ਇਹਨਾਂ ਨੂੰ ਜੀ ਬਾਹਰ ਕੱਢਿਆ।
ਜੀ, ਕਿੰਨੇ ਬੰਦੇ ਸੀਗੇ ਵਿੱਚ ਸਵਾਰ?
ਵੈਸੇ ਤਾਂ ਜੀ ਦੋ ਤਾਂ ਸਾਨੂੰ ਰਾਤ ਮਿਲ ਗਏ ਸੀ, ਤੀਸਰਾ ਸੁਬਾਹ ਪਤਾ ਲੱਗਾ ਜੀ ਵੀ ਤਿੰਨ ਜਣੇ ਸੀਗੇ ਵਿੱਚ ਸਵਾਰ ਜੀ।
ਉਹ ਸਵੇਰੋਂ ਕੱਢਿਆ।
ਕੀ ਕਾਰਨ ਕੀ ਮੰਨਦੇ ਹੋ ਤੁਸੀਂ ਇਹ ਘਟਨਾ?
ਕਾਰਨ ਜੀ ਬਾਈ ਰੋਡ ਦਾ ਹੀ ਆ, ਉੱਥੇ ਹੰਪ ਬਣਿਆ ਵਾ, ਉਸ ਹੰਪ ਉਹ ਤੋਂ ਬਾਅਦ ਕੰਟਰੋਲ ਨਹੀਂ ਹੋਈ ਗਈ।
ਕਾਰਨ ਉਹਦਾ।
ਅੱਛਾ, ਇਹ ਕਿੱਥੋਂ ਦੇ ਬੰਦੇ ਸੀਗੇ?
ਇਹ ਬੱਧਨੀ ਦੇ ਰਹਿਣ ਵਾਲੇ ਸੀਗੇ ਜੀ।
ਅੱਛਾ, ਕਿੰਨੀ ਕੁ ਉਮਰ ਸੀਗੀ?
ਉਮਰ ਜੀ ਪੱਚੀ ਛੱਬੀ ਸਾਲ ਯਾਨੀ ਕਿ।
ਤਿੰਨਾਂ ਦੀ ਮੌਤ ਹੋ ਗਈ?
ਹਾਂਜੀ, ਤਿੰਨਾਂ ਦੀ ਮੌਤ ਹੋ ਗਈ।
ਤੋਂ ਤੋਂ ਆ ਰਹੇ ਸੀਗੇ ਜੀ, ਮੱਦੋਕੇ ਤੋਂ।
ਅੱਛਾ।
ਮੱਦੋਕੇ ਜਦੋਂ ਉੱਥੇ ਪੁਲ ਕ੍ਰਾਸ ਕੀਤਾ ਇਹਨਾਂ ਨੇ, ਗੱਡੀ ਛੱਪੜ 'ਚ ਵੜ ਗਈ।
ਅੱਛਾ, ਕਿੱਥੇ ਆਣ ਕੇ ਛੱਪੜ 'ਚ?
ਬੁੱਟਰ।
ਜੀ, ਕਿੰਨੇ ਜਣੇ ਸੀਗੇ ਇਹ?
ਇਹ ਤਿੰਨ ਜਣੇ ਸੀ।
ਜੀ, ਤੇ ਕੀ
ਦੋ ਦੀ ਮੌਤ ਹੋਈ ਉਹਦੇ ਮੌਕੇ ਤੇ, ਦੂਜੇ ਜੀ ਲੈ ਗਏ ਇਹਨਾਂ ਨੂੰ ਹਸਪਤਾਲ, ਇੱਕ ਸਵੇਰੇ ਲੱਭਿਆ ਜਰਾ ਮੁੰਡਾ ਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਘਟਨਾ ਦਾ?
ਸਾਨੂੰ ਇਸ ਗੁਆਂਢੀਆਂ ਨੇ ਫੋਨ ਕੀਤਾ ਜੀ, ਕਿਸੇ ਨੂੰ ਫੋਨ ਕੀਤਾ ਇਹਨਾਂ ਨੂੰ ਰਾਤ, ਤੇ ਉਹ ਮੁੰਡੇ ਨੇ ਮੈਨੂੰ ਫੋਨ ਕੀਤਾ ਸਾਢੇ ਬਾਰਾਂ ਢਾਈ ਵਜੇ, ਫਿਰ ਅਸੀਂ ਗਏ ਜੀ।
ਤੇ ਕਿੰਨੀ ਕੁ ਉਮਰ ਸੀਗੀ ਇਹਨਾਂ ਤਿੰਨਾਂ ਦੀ?
ਉਮਰ ਛੱਬੀ ਕੁ ਸਾਲ ਸੀ।
ਕਰੀਬ ਰਾਤ ਬਾਰਾਂ ਕੁ ਵਜੇ ਫੋਨ ਆਇਆ ਸੀਗਾ ਉੱਥੋਂ ਆਪਣੇ ਬੁੱਟਰ ਤੋਂ ਵੀ ਐਂ ਕਰਕੇ ਕਾਰ ਜਿਹੜੀ ਆ ਉਹ ਮੱਛੀ ਫਾਰਮ ਮੱਦੋਕੇ ਵਾਲੀ ਸਾਈਡ ਤੋਂ ਬੁੱਟਰ ਨੂੰ ਉਹ ਡਿੱਗ ਪਈ ਸੀ ਉਹਦੇ ਵਿੱਚ ਮੱਛੀ ਫਾਰਮ ਛੱਪੜ 'ਚ। ਠੀਕ ਹੈ ਜੀ। ਫਿਰ ਉੱਥੇ ਮੌਕੇ 'ਤੇ ਗਏ, ਉੱਥੇ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ, ਪਬਲਿਕ ਦੇ ਵੀ ਬਹੁਤ ਸੀਗੇ। ਫਿਰ ਟਰੈਕਟਰ ਟਰੂਕਟਰ ਪਾ ਕੇ ਟਰਾਲੀ ਆ ਸੌਰੀ ਇੱਧਰ ਨੂੰ ਨਾਲ ਲੱਗੇ ਦਾ ਕੰਧ ਉਹਨੂੰ, ਫਿਰ ਦੋ ਬੰਦੇ ਜਿਹੜੇ ਸੀਗੇ ਰਾਤ ਕੱਢ ਲਏ ਸੀ ਅਤੇ ਉਹਨਾਂ ਨੂੰ ਐਂਬੂਲੈਂਸ ਇੱਕ ਸੌ ਅੱਠ ਰਾਹੀਂ ਮੋਗੇ ਭੇਜਤਾ ਸੀਗਾ ਇਲਾਜ ਵਾਸਤੇ। ਇੱਕ ਦੀ ਜਿਹੜੀ ਡੈੱਡ ਬੋਡੀ ਸੁਬਾਹ ਮਿਲੀ, ਉਹ ਵੀ ਜਿਹੜੀ ਡੈੱਡ ਹਾਊਸ ਉੱਥੇ ਮੋਗਾ ਭੇਜਤੀ।
ਤੇ ਇਹ ਕਿਸ ਕਿਸ ਤਰ੍ਹਾਂ ਵਾਪਰੀ ਇਹ ਘਟਨਾ, ਕੋਈ ਦੱਸਿਆ ਪਰਿਵਾਰ ਨੇ ਜੀ?
ਇਹਦੇ ਬਾਰੇ ਕੁਛ ਅਜੇ ਕਲੀਅਰ ਨਹੀਂ ਆਇਆ, ਪਰ ਤਫਤੀਸ਼ ਚੱਲ ਰਹੀ ਆ ਵੀ ਕਿਸ ਕਿਸ ਤਰ੍ਹਾਂ ਹੋਇਆ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, ਪੰਜ ਆਬ ਟੁਡੇ।